ਮੋਗਾ ਪੁਲਿਸ ਨੇ ਅਕਾਲੀ ਦਲ ਵਾਰਿਸ ਪੰਜਾਬ ਦੀ ਟੀਮ ਜ਼ਿਲ੍ਹਾ ਮੋਗਾ ਗਰੁੱਪ ਦੇ ਚੈਟ ਲੀਕ ਮਾਮਲੇ ਵਿੱਚ ਐਫ ਆਈ ਆਰ ਦਰਜ ਕੀਤੀ ਅਤੇ ਗਰੁੱਪ ਨਾਲ ਜੁੜੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਇਹਦੇ ਚ ਜਿਵੇਂ ਕੱਲ ਦਾ ਇੱਕ ਵਾਇਰਲ ਹੋ ਰਿਹਾ ਸੀਗਾ ਗਰੁੱਪ ਤੇ ਵਟਸਐਪ ਚੈਟ ਜਿਹੜੀ ਵਾਇਰਲ ਹੋਈ ਹੈ ਜਿਹਦੇ ਵਿੱਚ ਕੀ ਲਿਖਿਆ ਸੀਗਾ ਵਾਇਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਮ ਤੋਂ ਇਦੇ ਵਿੱਚ ਕਾਫੀ ਚੈਟ ਦੇ ਉੱਤੇ ਲੋਕ ਜਿਵੇਂ ਐਨਐਸਏ ਜਿਹੜੀ ਹੈ ਅੰਮ੍ਰਿਤਪਾਲ ਦੀ ਵਿਧਾਨ ਦੇ ਉੱਤੇ ਰੋਜ਼ ਪ੍ਰਗਟ ਕਰ ਰਹੇ ਸੀ ਔਰ ਜਿਹੜੇ ਨਾਮੀ ਉਗੇ ਜਿਹੜੇ ਰਾਜਨੀਤਿਕ ਨੇਤਾਵਾਂ ਹੈਗੇ ਆ ਅਲੱਗ-ਅਲੱਗ ਪਾਰਟੀਆਂ ਦੇ ਉਹਨਾਂ ਦਾ ਨੁਕਸਾਨ ਕਰਨ ਦੀ ਗੱਲ ਕਰ ਰਹੇ ਸੀ ਔਰ ਉਹ ਜਿਹੜੇ ਉਹਨਾਂ ਦੇ ਖਿਲਾਫ ਹੈ ਉਹਨਾਂ ਦੇ ਜਿਹੜੇ ਵਿਰੋਧੀ ਹੈ ਉਹਨਾਂ ਦਾ ਨੁਕਸਾਨ ਕਰਨ ਦੀ ਵਿੱਚ ਚੈਟ ਚ ਗੱਲ ਚੱਲ ਰਹੀ ਸੀ ਉਹਦੇ ਤੇ ਫੌਰਨ ਐਕਸ਼ਨ ਕਰਦੇ ਹੋਏ ਮੋਗਾ ਪੁਲਿਸ ਨੇ 2 ਨੰਬਰ ਐਫਆਈਆਰ ਸਾਈਬਰ ਥਾਣੇ ਚ ਅੱਜ ਮਾਰਨਿੰਗ 'ਚ ਰਜਿਸਟਰ ਕੀਤੀ ਹੈ 11:30 ਵਜੇ ਔਰ ਦੋ ਲੋਗਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਜਿਹੜੇ ਇਹਦੇ ਨਾਲ ਚੈਟ ਦੇ ਵਿੱਚ ਸਿਗੇ ਔਰ ਬਾਕੀ ਕੁਝ ਅਣਪਛਾਤੇ ਲੋਕ ਜਿਵੇਂ ਆਇਡੈਂਟੀਫਾਈ ਹੋਣਗੇ ਉਹਨਾਂ ਨੂੰ ਅਰੈਸਟ ਕਰਾਂਗੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਇਸ ਜਿਹੜੀ ਲੋਕਾਂ ਦੀ ਸੁਰੱਖਿਆ ਲਈ ਹੈ ਔਰ ਅਸੀਂ ਇਹ ਅਮਨ ਤੇ ਕਾਨੂੰਨ ਹਰ ਹਾਲਤ 'ਚ ਭੰਗ ਨਹੀਂ ਹੋਣ ਦੇਵਾਂਗੇ ਪੰਜਾਬ ਦਾ ਔਰ ਇਹ ਇਨਸ਼ੋਰ ਕਰਦੇ ਹਾਂ ਜਿਹੜੇ ਵੀ ਕੋਈ ਫਰਕਾ ਪਸਤੀਆ ਰ ਇਹੋ ਜੀ ਹਰਕਤ ਕਰੇਗਾ ਉਹਨੂੰ ਫੌਰਨ ਤੌਰ ਤੇ ਅਸੀਂ ਜਿਹੜੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਅਰੈਸਟ ਕਰਾਂਗੇ ਔਰ ਬੰਦ ਦੀ ਜਿਹੜੀ ਕਾਰਵਾਈ ਹੈ ਉਸ ਅਮਲ ਚ ਲੈਂਦੇ ਜਿਹੜੇ ਸੈਕਸ਼ਨ ਹਨ ਜਿਹੜੀ ਇਹਦੇ ਚ ਜਿਹੜੇ ਸੈਕਸ਼ਨ ਹੈ ਐਫਆਈਆ ਨੰਬਰ 2 ਹੈਗੀ ਹੈ 21 4 25 ਦੀ ਮਾਰਨਿੰਗ ਦੀ 11:30 12 ਵਜੇ ਦੇ ਵਿੱਚ ਐਫਆਈਆ ਰਜਿਸਟਰ ਹੋਈ ਹੈ ਜੀ 62A 113 3 152 353 BNS ਇਹ ਬੀਐਨਐਸ ਦੇ ਸੈਕਸ਼ਨ ਹੈ ਜੀ 13 18 ਜੋ ਆਪਾਂ ਦੇ ਲੱਗੇ ਆ ਜੀ ਜਿਹਦੇ ਚ ਟੈਰਰਿਸਟ ਆਰਗੇਨਾਈਜੇਸ਼ਨਸ ਦੇ ਨਾਲ ਸੰਬੰਧ ਹੋਣਾ ਔਰ 1967 ਐਂਡ 66 ਐਫ ਓ ਤੇ 66 ਆਈਟੀ ਐਕਟ ਇਹ ਦੋ ਆਈਟੀ ਐਕਟ ਦੇ ਇਤਰਾਵਾਂ ਦੇ ਮਾਮਲੇ ਦੱਸਦੇ ਕਿ ਮੈਂ ਨਾਮਿਨੇਟ ਦੋ ਅਸੀਂ ਰਾਉਂਡ ਅਪ ਕੀਤੇ ਆ ਜੀ ਟੋਟਲ ਹਜੇ ਤੱਕ ਜਿਹੜੇ ਆਈਡੈਂਟੀਫਾਈ ਹੋਏ ਆ ਉਹ 4 ਆ ਬਾਕੀ ਅਣਪਛਾਤੇ ਜਿਹੜੇ ਆਈਡੈਂਟੀਫਾਈ ਨਹੀਂ ਹੋਏ ਉਹ ਮੇਰੇ ਖਿਆਲ ਚ ਚੈਟ ਦੇ ਵਿੱਚ 25 ਤੋਂ 30 ਦੇ ਕਰੀਬ ਲੋਕ ਹੋਣਗੇ ਜਿਹੜੇ ਜਿਹੜੇ ਦੋ ਬੰਦੇ ਐ ਉਹ ਮੋਗੇ ਦੇ ਹੈ ਜਿਹੜੇ ਰੌਂਡ ਆਪ ਕੀਤੀ ਗਏ ਇੱਕ ਉਹਨਾਂ ਚੋਂ ਮੋਗੇ ਦਾ ਹੈਗਾ ਜੀ ਇੱਕ ਖੰਨੇ ਦਾ ਹੋਟਲ ਸਰ ਚਾਰ ਬੰਦੇ ਆਨੂੰ ਬਾਈ ਨੇਮ ਆ ਤੇ 25 30 ਅਨੁਸਾਰ ਤੇ ਸਰ ਜੀ ਜੀ ਤੇ ਸਰ ਜਿਹੜਾ ਮੇਨ ਐਡਮਿਨ ਸੀਗਾ ਇਹਦਾ ਕੌਣ ਸੀਗਾ ਗਰੁੱਪ ਦਾ ਉਹ ਆਇਡੈਂਟੀਫਾਈ ਹੋ ਗਿਆ ਸਰ ਉਹ ਅਜੇ ਆਇਡੈਂਟੀਫਾਈ ਹੋਣਾ ਚਾਹੀਦਾ ਸਰ ਕਿਉਂਕਿ ਫੇਸਬੁਕ ਚ ਲਾਵੇ ਸੀ ਜੀ ਇਹ ਇਹ ਤਾਂ ਜਿਹੜਾ ਵਾਇਰਲ ਹੋਈ ਹੈ ਜੀ ਇਹ ਤਾਂ ਕੱਲ ਹੀ ਗਰੁੱਪ ਵਾਇਰਲ ਹੋਇਆ ਜਦੋਂ ਦੇ ਨਿਊਜ਼ ਆਈਟਮ ਵਗੈਰਾ ਲੱਗੀ ਹੋਣੀ ਹੈ ਵੀ ਐਨਐਸਏ ਇਨ ਵਾਦਾ ਰਹੇ ਹੈ ਜਾਂ ਵਾਦਾ ਹੋ ਰਿਹਾ ਐਨਐਸਏ ਦੇ ਤਾਂ ਅਮ੍ਰਿਤਵਾਰ ਵਾਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਂ ਤੇਰਾ ਨੇ ਇੱਕ ਗਰੁੱਪ ਬਣਾਇਆ ਸੀ ਔਰ ਉਹਦੇ ਚੀਜ਼ ਸਾਰੇ ਜਿਹੜੀ ਹੈ ਚੈਟ ਵਾਇਰਲ ਹੋਈ ਸੀ ਤੇ ਉਹਦੇ ਤੇ ਜਦੋਂ ਆਈਡੈਂਟੀਫਾਈ ਕਰਨੇ ਸ਼ੁਰੂ ਕੀਤੇ ਤਾਂ ਇਮੀਡੀਏਟਲੀ ਜਿਹੜਾ ਇਹ ਐਕਸ਼ਨ ਲਿਆ ਗਿਆ ਪਰਚਾ ਦਰਜ ਕੀਤਾ ਗਿਆ ਔਰ ਇਹਦੇ ਚ ਦੋ ਬੰਦੇ ਜਿਹੜੇ ਆਰਾਊਂਡ ਅਪ ਹੋ ਗਏ ਔਰ ਬਾਕੀਆਂ ਨੂੰ ਵੀ ਅਸੀਂ ਜਲਦ ਜਿਹੜੇ ਆਇਡੈਂਟੀਫਾਈ ਕਰਕੇ ਆਰਾਊਂਡ ਅਪ ਕਰ ਲਾਂਗੇ ਜਿਹੜੇ ਤੁਸੀਂ ਜਦੋਂ ਦੱਸਿਆ 25 ਦੀ ਬੰਦੇ ਹੋ ਰਹੇ ਰਿਹਾ ਔਰ ਲੋਕ ਬੰਦੇ ਜੀ ਉਹ ਕਿ ਇਨਵੋਲਵ ਹੈਗੇ ਨੇ ਜਾਂ ਕਿ ਐਡਮਿਸ਼ਨ ਨਹੀਂ ਜਿਹੜੇ ਵੀ ਵਿੱਚ ਚਾਰਟ ਦੇ ਵਿੱਚ ਜਿਹੜੇ ਕੋਈ ਕੋਈ ਨਾ ਕੋਈ ਸੁਜੈਸ਼ਨ ਦੇ ਰਹੇ ਸੀ ਕਮੈਂਟ ਕਮੈਂਟ ਦੇ ਰਹੇ ਸੀ ਔਰ ਅੱਗੇ ਆ ਕੇ ਕਿ ਮੈਂ ਇਹ ਕਰਾਂਗਾ ਜਾਂ ਮੈਂ ਜੋ ਵੀ ਕੋਈ ਆਪਣੇ ਆਪ ਨੂੰ ਵਲੰਟੀਅਰ ਕਰ ਰਿਹਾ ਸੀ ਉਹ ਸਾਰਿਆਂ ਨੂੰ ਅਸੀਂ ਦੇਖ ਕੇ ਕਿ ਕਿਹਨੇ ਕੀ ਕਮੈਂਟ ਦਿੱਤੇ ਆ ਉਹ ਸਾਰਿਆਂ ਨੂੰ ਅਸੀਂ ਜਿਵੇਂ ਜਿਵੇਂ ਕਿਸੇ ਦਾ ਪਤਾ ਲੱਗਦਾ ਜਾਏਗਾ ਨੋਮੀਨੇਟ ਕਰਕੇ ਅਰੈਸਟ ਕਰਾਂਗੇ ਸਰ ਇਹਨਾਂ ਦੇ ਦੋ ਬੰਦੇ ਰਾਉਂਡ ਅਪ ਕੀਤੇ ਆ ਇੱਕ ਮੋਗੇ ਦਾ ਦੂਜਾ ਖੰਨੇ ਦਾ ਦੂਜਾ ਖੰਨੇ ਦਾ ਖੰਨੇ ਦਾ ਸਰ ਇਹਨਾਂ ਦੇ ਆਪਸ ਵਿੱਚ ਕਨੈਕਟੀਵਿਟੀ ਕਿਵੇਂ ਹੋਣੀ ਇਹ ਆਪਕੋ ਪਤਾ ਕਿ ਦੂਜੇ ਜਾਣਦੇ ਆ ਜਾਂ ਇਹ ਤਾਂ ਹਜੇ ਨਹੀਂ ਇਹ ਹਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਜੀ ਇਹ ਤਾਂ ਹਜੇ ਮਤਲਬ ਰਿਮਾਂਡ ਲਾਂਗੇ ਇੰਟਰੋਗੇਸ਼ਨ ਕਰਾਂਗੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਵੇਂ ਸਾਰੇ ਇਕੱਠੇ ਹੋਏ ਆ ਮੇਬੀ ਜਿਵੇਂ ਫੇਸਬੁੱਕ ਤੇ ਜਾਂ ਵਟਸਐਪ ਗਰੁੱਪ ਤੇ ਜੁੜ ਜਾਂਦੇ ਆ ਤੇ ਉਹ ਸਾਰਾ ਜਿਵੇਂ ਜਿਵੇਂ ਇਹਨਾਂ ਦੀ ਇੰਟਰੋਗੇਸ਼ਨ ਕਰਾਂਗੇ ਜੀ ਇਨਵੈਸਟੀਗੇਸ਼ਨ ਫਰਦਰ ਚੱਲੇਗੀ ਇਸ ਕੇਸ 'ਚ ਉਵੇਂ ਹੀ ਕਲੀਅਰ ਹੁੰਦਾ ਜਾਏਗਾ ਬੇਸ ਕਿੰਨੀ ਕਦੋਂ ਨਾਲ ਦੀ ਹੈ ਅਏਜ ਹਜੇ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ ਜਦੋਂ ਤਕ ਫਾਰਮਲੀ ਅਸੀਂ ਜਿਹੜੀ ਤਾਂ ਕੀਤੀ ਗਈ ਹੈ ਬਾਹਲੇ ਲੀਟਰ ਕਿ 50 ਲੀਟਰ ਦੀ ਹੈ ਜੀ ਜਿੰਨਾਂ ਕੀਤੀ ਗਈ 50 ਲੀਟਰ ਦੀ ਬਾਹਲੇ ਲੀਟਰ ਨਹੀਂ ਬਾਹਰ ਦੇ ਵੀ ਹੈ ਜੀ ਅ ਜਿਵੇਂ ਕਿ ਤੁਸੀਂ ਕਾਫੀਆਂ ਨੇ ਜਿਹੜੀ ਚੈਟ ਆ ਦੇਖੀ ਵੀ ਹੋਣੀ ਹੈ ਕਾਫੀ ਮਤਲਬ ਸੈਂਟਰਲ ਦੇ ਵੀ ਕੁਝ ਲੀਟਰ ਹੈ ਯੂਨੀਅਨ ਗਵਰਨਮੈਂਟ ਦੇ ਵੀ ਔਰ ਲੋਕਲ ਵੀ ਲੀਡਰ ਹੈਗੇ ਆ ਕੁਝ ਇਹਨਾਂ ਦੇ ਵਿਰੋਧੀ ਹੈਗੇ ਆ ਜਿਹੜੇ ਇਹਨਾਂ ਦੇ ਗਰੁੱਪ ਦੇ ਵਿਰੋਧੀ ਹੈਗੇ ਆ ਜਾਂ ਪਹਿਲੇ ਇਹਨਾਂ ਦੇ ਸਾਥੀ ਸੀਗੇ ਉਹ ਹੁਣ ਵਿਰੋਧ ਚ ਹੈਗੇ ਉਹਨਾਂ ਨੂੰ ਵੀ